ਇਸ਼ਕ ਤੇਰੇ ਸਾਨੂੰ ਪਾਗਲ ਕੀਤਾ ਅਸੀਂ ਨਾ ਜਉਦੇ ਨਾ ਮੋਏ ਇਸਕ ਤੇਰੇ ਸਾਨੂੰ ਪਾਗਲ ਕੀਤਾ ਅਸੀਂ ਨਾ ਜਉਦੇ ਨਾ ਮੋਏ ਸਾਡੇ ਨਾਲ उ हथां न हथां न मै न फेर ला लवी ਹੱਤਾਂ ਨੂੰ ਮੈਂ ਦੀ ਫੇਰ ਲਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅਗ ਲਾ ਦੇ ਹੱਤਾਂ ਨੂੰ ਮੈਂ ਦੀ ਫੇਰ ਲਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅਗ ਲਾ ਦੇ ਹੱਤਾਂ ਨੂੰ ਮੈਂ ਦੀ ਫੇਰ ਲਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅਗ ਲਾ ਦੇ ੱੱੱ ਤੱਪਾ ਤੱਪਾ ਬਣੇ ਧਾਰ ਤੇ ਮੈਂ ਕਿਹੜੀ ਥਾ ਤੇ ਪੈਰ ਟਿਕਾਵਾਂ ਚੱਪਾ ਚੱਪਾ ਬੜਾ ਧਰਤੀ ਤੇ ਮੈਂ ਕਿਹੜੀ ਤਾਂ ਤੇ ਪੈਰ ਟਿਕਾਵਾਂ ਦੱਸ ਜਾਵੀਂ ਜਾਣ ਵਾਲੀਏ ਜਿਵੇਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ ਦੱਸ ਜਾਵੀਂ ਜਾਣ ਵਾਲੀਏ ਜਿਵੇਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ ਮੀ ਖੇੜਿਆਂ ਦੀ ਤੂੰ ਹਏ ਖੇੜਿਆਂ ਦੀ ਤੂੰ ਢੋਲੀ ਚੜਨਾ ਢੋਲੀ ਚੜਨਾ ਕਿਹੜੇ ਦੀ ਤੂੰ ਢੋਲੀ ਚੜ੍ਹਨਾ ਅਸੀਂ ਕਰੀਏ ਮਾਣ ਹੁਲਕਾ ਦੇ ਹੱਥਾਂ ਨੂੰ ਮੈਂ ਵੀ ਇਹ ਲਾਲ ਵੀ ਅਰੇ ਯਾਰ ਦੀ ਕੁੱਲੀ ਨੂੰ ਅਗਲਾ ਦੇ ਹੱਥਾਂ ਨੂੰ ਮੈਂ ਵੀ ਇਹ ਲਾਲ ਵੀ ਅਰੇ ਯਾਰ ਦੀ ਕੁੱਲੀ ਨੂੰ ਅਗਲਾ ਦੇ ਅਸੀਂ ਤੈਨੂੰ ਰੱਬ ਕਹਿ ਦਤਾ ਓਲੇ ਪਣਿਚ ਹੋਈ ਇਹ ਖੁਨਾਮੀ ਅਸੀਂ ਤੈਨੂੰ ਰੱਬ ਕਹਿ ਦਤਾ ਔੜੇ ਪਣਚ ਹੋਈ ਏ ਖੁਨਾਮੀ ਫੁੱਲਾ ਵਾਂਗੂ ਮਹਿਕਦੀਏ ਸਾਨੂੰ ਸੂਲਾ ਵਾਂਗੂ ਸ਼ੁਭਦੀ ਜਵਾਨੀ ਫੁੱਲਾ ਵਾਂਗੂ ਮਹਿਕਦੀਏ ਸਾਨੂੰ ਸੂਲਾ ਵਾਂਗੂ ਸ਼ੁਭਦੀ ਜਵਾਨੀ ਬੀਤਿਉ ਕੇ ਅਸੀਂ ਹਜੋ ਕੇ ਅਸੀਂ ਕੀ ਕਰਨਾ ਕੀ ਕਰਨਾ ਜੋ ਕੇ ਅਸੀਂ ਕੀ ਕਰਨਾ ਖੋਟੇ ਜ਼ਹਿਰ ਦੇ ਤਾਰ ਮੈਨੂੰ ਪਿਆਰੇ ਹੱਥਾਂ ਨੂੰ ਮੇਦੀ ਫੇਰ ਲਾਲੀ ਖੈਲਾ ਯਾਰ ਬਿਕੁਲੀ ਨੂੰ ਅਗਲਾ ਦੇ